ਕਾਰਨ ਸੀ ਕਿ ਆਪਾਂ ਸ਼ਹਿਰ ਦੇ ਲਈ ਡਿਵੈਲਪਮੈਂਟ ਸੋਚ ਕੇ ਡਿਵੈਲਪਮੈਂਟ ਦੇ ਲਈ ਹੀ ਕੰਮ ਕਰ ਰਹੇ ਹਾਂ ਤੇ ਕੁਝ ਮੁੱਦੇ ਸਾਡੇ 2 ਦਿਨਾਂ ਤੋਂ ਜੋ ਡਿਸੀਜਨ ਲਿੱਤੇ ਗਏ, ਉਹਨਾਂ ਦੇ ਕਰਕੇ ਪੂਰਾ ਸ਼ਹਿਰ ਸਫਰ ਕਰ ਰਿਹਾ ਤੇ ਅਸੀਂ ਉਸੀ ਬਾਰੇ ਵਿਚਾਰ ਵਟਾਂਦਰਾ ਕਰਨ ਲਈ ਇਕੱਠੇ ਹੋਏ ਹਾਂ। ਤੇ ਯੂਨੀਅਨ ਦੇ ਕੁਝ ਡਿਸੀਜਨ ਸਾਨੂੰ ਲੈਣੇ ਪਏ ਸੀਗੇ ਕਿ ਸ਼ਹਿਰ ਦੇ ਕੰਮ ਨਹੀਂ ਹੋ ਰਹੇ। ਡੇਲੀ ਅਖਬਾਰਾਂ ਦੇ ਵਿੱਚ ਵੀ ਆ ਰਿਹਾ ਹੈ ਕਿ ਮੀਡੀਆ ਦੇ ਵਿੱਚ ਵੀ ਚੱਲ ਰਿਹਾ ਕਿ ਬੁਰਾ ਹਾਲ ਹੈ ਸੜਕਾਂ ਦਾ, ਸੀਵਰੇਜ ਦਾ, ਪਾਣੀ ਦਾ, ਹਰ ਪਾਸੇ ਕਮੀਆਂ ਹੀ ਕਮੀਆਂ ਨਜ਼ਰ ਆ ਰਹੀਆਂ ਸਨ। ਤੇ ਇਹ ਸੋਚ ਕੇ ਅਸੀਂ ਕੀਤਾ ਸੀ ਕਿ ਵੀ ਚਲੋ ਸਾਨੂੰ ਜਿਹੜੇ ਕੈਪੇਬਲ ਲੱਗੇ ਆਪਣੇ ਕਰਮਚਾਰੀ, ਕਿ ਅਸੀਂ ਉਹਨਾਂ ਨੂੰ ਡਿਊਟੀਆਂ ਹੋਰ ਦਈਏ ਤਾਂ ਕਿ ਕੰਮ ਜਿਹੜਾ ਸਮੂਥਲੀ ਚੱਲੇ। ਤੇ ਕੁਝ ਮਿਸ ਅੰਡਰਸਟੈਂਡਿੰਗਸ ਹੋ ਗਈਆਂ, ਜਿਹਦੇ ਕਰਕੇ ਸਾਡੇ ਕਰਮਚਾਰੀ ਭਰਾ ਤੇ ਗੁੱਸਾ ਕਰ ਗਏ ਤੇ ਹੜਤਾਲ ਤੇ ਬੈਠ ਗਏ। ਪਰ ਚਲੋ ਅਸੀਂ ਇਹਨਾਂ ਨਾਲ ਗੱਲਬਾਤ, ਮੇਰੀ ਫੋਨ ਤੇ ਵੀ ਗੱਲਬਾਤ ਹੋਈ ਕਿ ਛੋਟੀ ਛੋਟੀ ਗੱਲਾਂ ਆ, ਆਪਾਂ ਸ਼ਹਿਰ ਲਈ ਕੰਮ ਕਰਨੇ ਆ ਤੇ ਅਸੀਂ ਸਾਰੇ ਸ਼ਹਿਰ ਦੇ ਵਿਕਾਸ ਕਰਨ ਆਏ ਆ। ਸਾਡੇ ਕੋਲ ਟਾਈਮ ਵੀ ਬਹੁਤ ਘੱਟ ਹੈ, ਪਹਿਲਾਂ ਹੀ ਇੰਨਾ ਟਾਈਮ ਖਰਾਬ ਹੋ ਚੁੱਕਿਆ ਹੈ। ਤੇ ਜੋ ਵੀ ਤੁਹਾਡੇ ਗੁੱਸੇ ਗਿਲੇ ਆ, ਆਪਾਂ ਉਹਨਾਂ ਨੂੰ ਦੂਰ ਕਰੀਏ ਤੇ ਸ਼ਹਿਰ ਲਈ ਕੰਮ ਕਰੀਏ। ਇਹਨਾਂ ਨੇ ਮੈਨੂੰ ਹੁਣ ਭਰੋਸਾ ਦਵਾਇਆ, ਜੋ ਵੀ ਮੇਰੀ ਗੱਲ ਹੋਈ ਹੈ, ਤੇ ਉੱਪਰ ਵੀ ਇਹਨਾਂ ਨੇ ਹਾਈ ਕਮਾਂਡ ਨੂੰ ਵੀ ਇਹੀ ਗੱਲ ਕਹੀ ਕਿ ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ ਤੇ ਪ੍ਰਧਾਨ ਜੀ ਨਾਲ ਤੇ ਆਪਣੇ ਜੋ ਵੀ ਨਗਰ ਕੌਂਸਲ ਦੇ MC ਸਾਹਿਬਾਨ ਹੈ, ਸਾਰੇ ਇੱਕ ਟੀਮ ਬਣ ਕੇ ਕੰਮ ਕਰਾਂਗੇ। ਭਰੋਸਾ ਇਹਨਾਂ ਨੇ ਦਵਾਇਆ ਕਿ ਜਿਸ ਤਰ੍ਹਾਂ ਵੀ ਸਾਨੂੰ ਇੱਕ ਵਾਰੀ ਮੌਕਾ ਦੇਵੋ ਤੇ ਅਸੀਂ ਤੁਹਾਡੇ ਨਾਲ ਹੈ। ਇਹਨਾਂ ਦੇ ਭਰੋਸੇ ਤੇ ਮੈਂ ਵਿਸ਼ਵਾਸ ਕਰਦੇ ਹੋਏ ਇਹੀ ਕਰ ਰਹੀ ਹਾਂ ਕਿ ਵੀ ਜੋ ਇਹਨਾਂ ਦੇ ਕੰਮ ਸੀਗੇ, ਜਿਸ ਤਰ੍ਹਾਂ ਮੈਂ ਉਹ ਆਪਣੇ ਆਰਡਰ ਜੋ ਵੀ ਦਿੱਤੇ ਸੀਗੇ ਉਹ ਵਾਪਸ ਲੈ ਲੈਂਦੀ ਹਾਂ, ਇਹਨਾਂ ਨੂੰ ਇੱਕ ਵਾਰੀ ਮੌਕਾ ਦੇ ਦਿੰਦੇ ਹਾਂ, ਕਿਉਂਕਿ ਸਾਨੂੰ ਤਾਂ ਕੰਮ ਚਾਹੀਦੇ ਆ ਸ਼ਹਿਰ ਲਈ। ਤੋਂ ਹੁਣ ਪ੍ਰਾਪਰਟੀ ਟੈਕਸ ਦੇ ਵੀ ਲਾਸਟ ਦਿਨ ਚੱਲ ਰਹੇ ਆ, ਹੁਣ ਲੋਕਾਂ ਦਾ ਕਾਫੀ ਰਸ਼ ਰਹਿੰਦਾ ਹੈ, ਪਾਣੀ ਦੇ ਬਿੱਲ ਭਰੇ ਜਾਣੇ, ਸੀਵਰੇਜ ਦੇ, ਲੋਕ ਵੀ ਬਹੁਤ ਪਰੇਸ਼ਾਨ ਹੋ ਰਹੇ ਆ। ਜੇ ਲੋਕ ਇੱਥੇ ਹੜਤਾਲ ਤੇ ਬੈਠੇ ਰਹਿਣਗੇ ਤਾਂ ਉਹਦੇ ਨਾਲ ਕੰਮਾਂ ਦੇ ਵਿੱਚ ਵੀ ਕਾਫੀ ਕੰਮ ਸਫਰ ਹੁੰਦਾ ਹੈ। ਤੇ ਇਹੀ ਸੋਚ ਕੇ ਮੈਂ ਇਹਨਾਂ ਨੂੰ ਅੱਜ ਬੁਲਾਇਆ ਤੇ ਗੱਲ ਕਰਦੇ ਹਾਂ, ਜੇ ਇਹਨਾਂ ਨੂੰ ਠੀਕ ਲੱਗੇਗੀ ਸਾਡੀ ਸਲਾਹ ਤੇ ਆਪਾਂ ਮਿਲ ਕੇ ਕੰਮ ਕਰੀਏ ਸ਼ਹਿਰ ਦਾ। ਧੰਨਵਾਦ।
ਜਿਹੜੀ ਤੁਸੀਂ ਚੀਜ਼ ਇਹ ਵਾਪਸ ਲਈ ਹੈ, ਇਹਨੂੰ ਲਾਗੂ ਕਿਉਂ ਕੀਤਾ ਸੀ? ਕੀ ਲੱਗਿਆ ਸੀ ਤੁਹਾਨੂੰ ਕਿ ਇਹ ਕੈਪੇਬਲ ਨਹੀਂ ਹੈਗੇ ਜੀ ਉਸ ਚੀਜ਼ ਤੇ?
ਨਹੀਂ, ਦੇਖੋ, ਕੈਪੇਬਲ ਜਿਹੜਾ ਬੰਦਾ ਸਾਨੂੰ ਲੱਗ ਰਿਹਾ ਸੀਗਾ ਕਿ ਇਹ ਬੰਦਾ ਸ਼ਾਇਦ ਸਮੂਥਲੀ ਇਹ ਕੰਮ ਕਰ ਲੇਗਾ, ਤੇ ਅਸੀਂ ਵੀ ਕੰਮ ਨੂੰ ਸਮੂਥ ਕਰਨ ਲਈ ਇਹਨਾਂ ਦੀਆਂ ਡਿਊਟੀਆਂ ਥੋੜੀ ਜਿਹੀ ਚੇਂਜ ਕੀਤੀਆਂ ਸੀਗੀਆਂ। ਕੋਈ ਇਸ ਤਰ੍ਹਾਂ ਨਹੀਂ ਸੀ ਕਿ ਬਾਹਰ ਕੱਢ ਦਿੱਤਾ ਜਾਂ ਕੁਛ। ਉਹੀ ਬੰਦੇ ਆ, ਸਾਡੇ ਕਰਮਚਾਰੀ ਆ, ਛੋਟੇ ਭਰਾ ਹੈ, ਤੇ ਇਹਨਾਂ ਕੋਲ ਹੀ ਐਕਸਟਰਾ ਕੰਮ ਥੋੜਾ ਦੇਣ ਲਈ ਅਸੀਂ ਇਹ ਕੀਤਾ ਸੀ। ਪਰ ਹੁਣ ਇਹਨਾਂ ਨੇ ਕਿਹਾ ਵੀ ਸਾਨੂੰ ਇਸ ਤਰ੍ਹਾਂ ਨਹੀਂ, ਤੁਸੀਂ ਸਾਡੇ ਤੇ ਭਰੋਸਾ ਰੱਖੋ, ਜਿੱਦਾਂ ਜੋ ਕੰਮ ਚੱਲ ਰਿਹਾ ਸੀਗਾ ਸਾਨੂੰ ਉਹੀ ਕੰਮ ਅਸੀਂ ਪੂਰਾ ਇਮਾਨਦਾਰੀ ਨਾਲ ਵਧੀਆ ਤਰੀਕੇ ਨਾਲ ਤੁਹਾਡੇ ਨਾਲ ਮਿਲ ਕੇ ਕਰਾਂਗੇ, ਕਿਉਂਕਿ ਸ਼ਹਿਰ ਦੇ ਸਾਰੇ ਕੰਮ ਰੁਕੇ ਹੋਏ ਆ ਤੇ ਸਾਨੂੰ ਇਹਨਾਂ ਦੀ ਵੀ ਲੋੜ ਹੈਗੀ ਹੈ, ਕਿਉਂਕਿ ਯੂਨੀਅਨ ਦੇ ਬਿਨਾਂ, ਕਰਮਚਾਰੀਆਂ ਬਿਨਾਂ ਸ਼ਹਿਰ ਨਹੀਂ ਚੱਲ ਸਕਦਾ। ਤੇ ਇਹੀ ਸੋਚ ਕੇ ਮੈਂ ਆਪਣਾ ਜੋ ਵੀ ਡਿਸੀਜਨ ਹੈ ਉਹ ਥੋੜ੍ਹਾ ਚੇਂਜ ਕਰ ਰਹੀ ਹਾਂ ਕਿ ਚਲੋ ਆਪਾਂ ਇੱਕ ਮੌਕਾ ਦੇਖ ਕੇ ਦੇ ਦਈਏ ਤੇ ਜੇ ਕੰਮ ਠੀਕ ਕਰ
ਤਾਂ ਹੀ ਪੱਤਰਕਾਰ ਵੀਰ ਦੁਬਾਰਾ ਦੁਬਾਰਾ ਇਹੀ ਕੁਐਸਚਨ ਕਰ ਰਹੇ ਆ ਵੀ ਸ਼ਹਿਰ ਦਾ ਆਹ ਬੁਰਾ ਹਾਲ ਆ, ਸ਼ਹਿਰ ਦਾ ਉਹ ਬੁਰਾ ਹਾਲ ਆ। ਮੈਡਮ, ਕੰਮ ਤਾਂ ਮੁਲਾਜ਼ਮਾਂ ਨੇ ਹੀ ਕਰਨੇ ਆ। ਅਸੀਂ ਮੈਡਮ ਤੁਹਾਡੇ ਨਾਲ ਹਰ ਟਾਈਮ ਖੜ੍ਹੇ ਆ, ਤੁਹਾਨੂੰ ਭਰੋਸਾ ਵੀ ਦਵਾਉਂਦੇ ਆ ਵੀ ਜਿਹੜੇ ਕੰਮ ਵੀ ਤੁਸੀਂ ਸਾਨੂੰ ਕਹੋਗੇ, ਅਸੀਂ ਪਹਿਲ ਦੇ ਆਧਾਰ ਤੇ ਸਾਡੇ ਮੁਲਾਜ਼ਮ ਉਸ ਤੁਹਾਡੇ ਨਾਲ ਅੱਗੇ ਹੋ ਕੇ ਖੜ੍ਹੇ ਹੋਣਗੇ। ਪਰ ਜਿਹੜੀ ਇਹ ਮਿਸਅੰਡਰਸਟੈਂਡਿੰਗ ਕੁਛ ਸ਼ਰਾਰਤੀ ਅਨਸਰਾਂ ਨੇ ਪੈਦਾ ਕੀਤੀ ਹੈ ਮੈਡਮ, ਮੈਨੂੰ ਇਸ ਚੀਜ਼ ਬਾਰੇ ਪਤਾ। ਪਲੀਜ਼ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਠੀਕ ਆ, ਜੇ ਕੋਈ ਕਿਸੇ ਮੁਲਾਜ਼ਮ ਦੀ ਸ਼ਿਕਾਇਤ ਹੁੰਦੀ ਆ, ਤੁਸੀਂ ਸਾਨੂੰ ਬੁਲਾਓ, ਈਓ ਸਾਹਿਬ ਨੂੰ ਬੁਲਾਓ ਵੀ ਇਸ ਬੰਦੇ ਦੀ ਸ਼ਿਕਾਇਤ ਆ, ਇਹ ਕੰਮ ਸਮੂਥਲੀ ਨਹੀਂ ਕਰ ਰਿਹਾ ਹੈਗਾ। ਅਸੀਂ ਕਦੇ ਨਹੀਂ ਕਵਾਂਗੇ ਉਹਨੂੰ ਚੇਂਜ ਨਾ ਕਰੋ, ਉਹਨੂੰ ਚੇਂਜ ਕੀਤਾ ਜਾਵੇ। ਅਸੀਂ ਖੁਦ ਮੈਡਮ ਤੁਹਾਨੂੰ ਇਸ ਚੀਜ਼ ਬਾਰੇ ਕਵਾਂਗੇ, ਪਰ ਬੇਨਤੀ ਆ ਵੀ ਬਿਨਾਂ ਕਸੂਰ ਤੇ ਵੀ ਕਿਸੇ ਵੀ ਮੁਲਾਜ਼ਮ ਨੂੰ ਬਦਲਿਆ ਨਾ ਜਾਵੇ। ਜੇ ਔਰ ਤੁਹਾਨੂੰ ਭਰੋਸਾ ਵੀ ਦਵਾਉਂਦੇ ਆ ਵੀ ਜਿੱਥੇ ਵੀ ਤੁਸੀਂ ਸਾਨੂੰ ਕਹੋਗੇ, ਅਸੀਂ ਉੱਥੇ ਤੁਹਾਡੇ ਦਾ ਸਾਥ ਦੇਣ ਵਾਸਤੇ ਤਿਆਰ ਹਾਂ। ਤੇ ਤੁਹਾਡਾ ਧੰਨਵਾਦ ਵੀ ਕਰਦੇ ਆ ਮੈਡਮ, ਜਿਹੜੇ ਤੁਸੀਂ ਆਰਡਰ ਕਰੇ ਸੀਗੇ, ਉਹ ਹੁਕਮ ਵਾਪਸ ਲਏ ਆ। ਪਲੀਜ਼ ਤੁਹਾਨੂੰ ਇੱਕ ਬੇਨਤੀ ਹੋਰ ਕਰਦੇ ਆ, ਜਿਹੜੇ ਤੁਸੀਂ ਹੁਕਮ ਕਰੇ ਸੀ, ਉਹਨੂੰ ਰਿਟਨ ਦੇ ਵਿੱਚ ਵਾਪਸ ਕੀਤਾ ਜਾਵੇ। ਤੁਹਾਡਾ ਧੰਨਵਾਦ।
ਮੈਡਮ ਦਾ ਕਿ ਜਿਹੜੇ ਉਹਨਾਂ ਨੇ ਆਰਡਰ ਕੀਤੇ ਸੀ ਗਲਤਫਹਿਮੀ 'ਚੋਂ ਵਾਪਸ ਕਰ ਲਏ ਇਹਨਾਂ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਹ ਵਿਸ਼ਵਾਸ ਦਿਵਾਉਣਾ ਹੈ ਵੀ ਮੈਡਮ ਅਸੀਂ ਹਰ ਵਕਤ ਤੁਹਾਡੇ ਨਾਲ ਹੈ। ਜਦੋਂ ਤੁਸੀਂ ਚੋਣ ਲੜ ਕੇ ਇੱਥੋਂ ਜਿੱਤ ਕੇ ਆਏ ਸੀ, ਪ੍ਰਧਾਨ ਬਣੇ ਸੀ, ਪਹਿਲੇ ਦਿਨ ਅਸੀਂ ਤੁਹਾਨੂੰ ਆ ਕੇ ਕਿਹਾ ਸੀ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਕੋਈ ਵੀ ਕੰਮ ਹੈ ਪਹਿਲ ਦੇ ਆਧਾਰ ਤੇ ਕਰਾਂਗੇ, ਚਾਹੇ ਸਾਨੂੰ ਰਾਤ ਨੂੰ ਹੀ ਖੜ੍ਹਾ ਲਓ ਡਿਊਟੀ ਆਫ ਤੋਂ, ਅਸੀਂ ਤਾਂ ਵੀ ਰਾਤ ਨੂੰ ਖੜ੍ਹਾਂਗੇ। ਪਰੰਤੂ ਪਰ ਜਿਹੜੀ ਇਹ ਮੈਡਮ ਆਰਡਰ ਵਗੈਰਾ ਇੱਦਾਂ ਕਰਦੇ ਆ ਨਾ, ਇਹ ਸਾਨੂੰ ਪਲੀਜ਼ ਮਾੜਾ ਜਿਹਾ ਦੱਸ ਦਿਆ ਕਰੋ, ਕਿਉਂਕਿ ਪਤਾ ਕਿ ਕੁਝ ਸ਼ਰਾਰਤੀ ਅਨਸਰ ਹੈਗੇ ਵਿੱਚ ਵੜੇ ਹੋਏ, ਜਿਹੜੇ ਕਿ ਗਲਤ ਗਾਈਡ ਕਰਕੇ ਸਾਨੂੰ ਇਹ ਕੰਮ ਕਰਵਾ ਰਹੇ ਆ। ਸਾਡੇ ਕਿਸੇ ਵੀ ਮੁਲਾਜ਼ਮ ਦੀ, ਜੇ ਪ੍ਰਧਾਨ ਜੀ ਨੇ ਕਿਹਾ ਵੀ ਕੋਈ ਸ਼ਿਕਾਇਤ ਆਉਂਦੀ ਹੈ, ਬਿਲਕੁਲ ਬਦਲ ਦਿਓ ਮੈਡਮ, ਐਸਡੀਓ ਨੂੰ ਬੁਲਾਓ, ਸਾਨੂੰ ਬੁਲਾਓ, ਅਸੀਂ ਨਾਲ ਖੜਾਂਗੇ। ਸਾਡੀ ਸ਼ਿਕਾਇਤ ਆਉਂਦੀ, ਸਾਨੂੰ ਬਦਲ ਦਿਓ, ਅਸੀਂ ਹਰੇਕ ਸਪੀਡ ਤੇ ਕੰਮ ਕਰਨ ਨੂੰ ਤਿਆਰ ਹਾਂ। ਜਦੋਂ ਅਸੀਂ ਕੰਮ ਕਰਦੇ ਹਾਂ ਮੈਡਮ, ਫਿਰ ਮਤਲਬ ਇੱਦਾਂ ਸਾਡੀ ਬਦਲੀ ਨਾ ਕੀਤੀ ਜਾਵੇ। ਜੇ ਕੋਈ ਗਲਤੀ ਹੈ ਸਾਡੀ, ਬੇਸ਼ੱਕ ਬਦਲੋ, ਸਾਨੂੰ ਕੋਈ ਇਤਰਾਜ਼ ਨਹੀਂ। ਜ਼ਿਆਦਾ ਮੈਂ ਬੋਲਦਾ ਨਹੀਂ ਹੈ, ਬਸ ਇੰਨੇ ਧੰਨਵਾਦ ਕਰੂੰਗਾ ਵੀ ਜੋ ਵੀ ਕੋਈ ਵੀ ਤੁਹਾਨੂੰ ਸ਼ਰਾਰਤੀ ਅਨਸਰ ਕੋਈ ਗੱਲ ਕਹਿੰਦਾ, ਪਹਿਲਾਂ ਸਾਡੇ ਨਾਲ ਸ਼ੇਅਰ ਜ਼ਰੂਰ ਕਰ ਲਿਆ ਕਰੋ। ਉਸ ਤੋਂ ਬਾਅਦ ਗੱਲ ਕਰਿਆ ਕਰਨੀ, ਸਾਡੇ ਨਾਲ ਸ਼ੇਅਰ ਕਰ ਲਓ ਗੱਲ, ਅਸੀਂ ਉਹਦਾ ਸਪਸ਼ਟੀਕਰਨ ਦੇਵਾਂਗੇ। ਤੇ ਜਿਹੜੇ ਤੁਸੀਂ ਆਰਡਰ ਕੈਂਸਲ ਕੀਤੇ, ਉਹਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਮੈਡਮ। Thank you, ਧੰਨਵਾਦ ਸਾਰੇ।